ਅ, ਅ, ਬਿਲਕੁਲ, ਅ, ਮੈਂ ਕਹਿ ਸਕਦਾ ਕਿ ਅੱਜ ਅ, ਪੰਜਾਬ ਦੇ ਅੰਦਰ ਇੱਕ ਐਸਾ ਦੌਰ, ਜਿਸ ਦੌਰ ਦੇ ਅ, ਵਿੱਚ ਪੰਜਾਬੀਆਂ ਨੇ ਬਹੁਤ ਵੱਡੀਆਂ ਲਾਸਾਨੀ ਕੁਰਬਾਨੀਆਂ ਦਿੱਤੀਆਂ, ਉਹਨਾਂ ਦੇ ਵਿੱਚੋਂ ਇੱਕ ਚਮਕਦਾ ਨਾਂ ਸ਼ਹੀਦ ਲਾਲਾ ਜਗਤ ਨਾਰਾਇਣ ਜੀ, ਅ, ਜਿਨ੍ਹਾਂ ਨੂੰ ਅੱਤਵਾਦੀਆਂ ਵੱਲੋਂ ਅੱਜ ਤੋਂ ਚੁਤਾਲੀ ਵਰ੍ਹੇ ਪਹਿਲਾਂ ਅ, ਉਸ ਸਮੇਂ ਸ਼ਹੀਦ ਕੀਤਾ ਗਿਆ ਜਦੋਂ ਉਹ ਪੰਜਾਬ ਦੀ ਔਰ ਦੇਸ਼ ਦੀ ਏਕਤਾ ਅਖੰਡਤਾ ਦੇ ਲਈ, ਇਕਮੁੱਠਤਾ ਦੇ ਲਈ ਬਹੁਤ ਵੱਡਾ ਅ, ਯੋਗਦਾਨ ਪਾ ਰਹੇ ਸਨ, ਇੱਕ ਅਖਬਾਰ ਦੇ ਰੂਪ 'ਚ, ਇੱਕ ਕਲਮ ਦੇ ਰੂਪ 'ਚ। ਔਰ ਭਾਵੇਂ ਉਹਨਾਂ ਨੂੰ ਸਾਡੇ ਕੋਲੋਂ ਸਰੀਰਕ ਤੌਰ 'ਤੇ ਜੁਦਾ ਕਰ ਲਿਆ ਗਿਆ, ਪਰ ਉਹਨਾਂ ਦੀ ਜਿਹੜੀ ਵਿਸਾਲ ਅਤੇ ਇੱਕ ਸ਼ਾਨਦਾਰ ਵਿਰਾਸਤ ਹੈ, ਉਹ ਅੱਜ ਵੀ ਪੰਜਾਬ ਕੇਸਰੀ ਸਮੂਹ ਨੇ ਅ, ਸਾਂਭ ਕੇ ਰੱਖੀ ਹੋਈ ਹੈ। ਸੋ ਅੱਜ ਉਹਨਾਂ ਦੇ ਅ, ਸ਼ਹਾਦਤ ਦਿਵਸ ਦੇ ਉੱਤੇ ਅ, ਵੈਸੇ ਤਾਂ ਪੂਰੇ ਪੰਜਾਬ 'ਚ ਹੀ ਅ, ਪੰਜਾਬ ਕੇਸਰੀ ਸਮੂਹ ਵੱਲੋਂ ਵੱਡੇ ਅ, ਜਿਹੜੇ ਉਹ ਬਲੱਡ ਕੈਂਪ ਆਰਗੇਨਾਈਜ਼ ਕੀਤੇ ਗਏ ਆ, ਪਰ ਮੈਨੂੰ ਵੀ ਕੱਲ੍ਹ ਪਠਾਨਕੋਟ ਦੇ ਅੰਦਰ ਜਾਣ ਦਾ ਮੌਕਾ ਮਿਲਿਆ। ਸੋ ਅੱਜ ਪੰਜਾਬ ਕੇਸਰੀ ਹੈੱਡਕੁਆਟਰ ਚੰਡੀਗੜ੍ਹ ਵਿਖੇ ਅ, ਜਿੱਥੇ ਅ, ਲਾਲਾ ਜੀ ਨੂੰ ਅ, ਸ਼ਰਧਾ ਸੁਮਨ ਕੀਤੇ ਆ, ਉੱਥੇ ਇੱਕ ਜਿਹੜਾ ਬੜਾ ਸ਼ਾਨਦਾਰ ਬਲੱਡ ਕੈਂਪ ਆਰਗੇਨਾਈਜ਼ ਕੀਤਾ, ਉਹਦੇ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ। ਸੋ ਮੈਂ ਅ, ਲੋਕਾਂ ਨੂੰ ਅਪੀਲ ਕਰਾਂਗਾ ਕਿ ਅ, ਵੱਧ ਤੋਂ ਵੱਧ ਬਲੱਡ ਡੋਨੇਟ ਕੀਤਾ ਜਾਵੇ। ਸਭ ਤੋਂ ਉੱਤਮ ਦਾਨ ਹੈ ਔਰ ਇਸ ਦਾਨ ਨੂੰ ਤੁਸੀਂ ਜਿੰਨਾ ਵੀ ਅ, ਦਿਓਗੇ ਉਹ ਘੱਟ ਹੈ। ਸੋ ਮੈਂ ਆਪਣੇ ਵੱਲੋਂ, ਪੰਜਾਬ ਸਰਕਾਰ ਵੱਲੋਂ ਅ, ਲਾਲਾ ਜੀ ਦੇ ਸ਼ਹਾਦਤ ਦਿਵਸ 'ਤੇ ਉਹਨਾਂ ਨੂੰ ਸ਼ਰਧਾ ਸੁਮਨ ਕਰਦੇ ਹਾਂ, ਉਹਨਾਂ ਨੂੰ ਸੈਲਿਊਟ ਕਰਦੇ ਹਾਂ, ਨਮਨ ਕਰਦੇ ਹਾਂ ਔਰ ਇਹ ਅਹਿਦ ਕਰਦੇ ਹਾਂ ਕਿ ਪੰਜਾਬ ਔਰ ਇਸ ਮੁਲਕ ਦੀ ਆਬਰੂ ਦੇ ਲਈ, ਇਹਦੀ ਏਕਤਾ ਅਖੰਡਤਾ ਦੇ ਲਈ ਅ, ਹਮੇਸ਼ਾ ਤਤਪਰ ਰਵਾਂਗੇ, ਹਮੇਸ਼ਾ ਤਿਆਰ ਰਵਾਂਗੇ। ਅ, ਇਹਨਾਂ ਸ਼ਬਦਾਂ ਦੇ ਨਾਲ ਅ, ਮੈਂ ਉਹਨਾਂ ਨੂੰ ਸ਼ਰਧਾ ਸੁਮਨ ਕਰਦਾ।